ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਪੰਜਵਾ। ਸ਼ੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ ਜਿਸ ਸੰਗ ਹਰ ਗਾਵੀਐ ਜੀਉ। ਅੰਮ੍ਰਿਤ ਹਰ ਕਾ ਨਾਮ ਸਾਧ ਸੰਗ ਰਾਵੀਐ ਜੀਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸਏ।
ਭਜ ਸੰਗ ਸਾਧੂ, ਭਜ ਪੋਲਾ ਬੋਲਣਾ, ਇੱਕ ਅਰਾਧੂ ਧੱਦੇ ਨਾਲ ਬੋਲਣਾ, ਅਰਾਧੂ ਦੱਦਾ ਨਹੀਂ ਲਾਉਣਾ। ਜਨਮ ਮਰਨ ਦੁਖ ਨਾਸਈ।
ਧੁਰ ਕਰਮ ਲਿਖਿਆ ਸਾਚ ਸਿੱਖਿਆ, ਕੱਟੀ ਜਮ ਕੀ ਫਾਸਏ।
ਹਾਂਜੀ, ਧੁਰ ਕਰਮ ਲਿਖਿਆ ਸਾਚ ਸਿੱਖਿਆ, ਇੱਥੇ ਵਿਸਰਾਮ। ਕੱਟੀ ਜਮ ਕੀ ਫਾਸਈ।
ਭੈ ਭਰਮ ਨਾਠੇ ਛੁਟੀ ਗਾਠੇ, ਜਮ ਪੰਥ ਮੂਲ ਨਾ ਆਵੀਐ ਆਵੀਐ।
ਭੈ ਭਰਮ ਨਾਠੇ ਛੁਟੀ ਗਾਠੇ, ਜਮ ਪੰਥ ਮੂਲ ਨਾ ਆਵੀਐ।
ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਨਿਧਰਿਆ ਧਰ ਏਕ।
ਹਾਂਜੀ, ਨਿਧਰਿਆ ਧਰ ਏਕ।
ਨਾਮ ਨਿਰੰਜਨੋ ਜੀਉ।
ਨਿਰੰਜਨੋ, ਨੰਨੇ ਦੀ ਸਿਹਾਰੀ ਦੇ ਨਾਲ, ਨਿਰੰਜਨੋ ਜੀਉ।
ਤੂੰ ਦਾਤਾ ਦਾਤਾਰ, ਸਰਬ ਦੁਖ ਭੰਜਨੋ ਜੀਉ। ਦੁਖ ਹਰਤ ਕਰਤ ਸੁਖ ਹੈ ਸੁਆਮੀ।
ਕਰਤਾ, ਕਰਤਾ ਪਾਠ ਹੈ। ਦੁਖ ਹਰਤ ਕਰਤਾ ਸੁਖ ਹੈ ਸੁਆਮੀ।
ਦੁਖ ਹਰਤ ਕਰਤਾ ਸੁਖ ਹੈ ਸੁਆਮੀ। ਸਰਣ ਸਾਧੂ ਆਇਆ। ਸੰਸਾਰ ਸਾਗਰ ਮਹਾ ਬਿਖੜਾ, ਪਲ ਏਕ ਮਾਹਿ ਤਰਾਇਆ। ਪੂਰ ਰਹਿਆ ਸਰਬ ਥਾਈ, ਗੁਰ ਗਿਆਨ ਨੇਤਰੀ ਅੰਜਨੋ। ਬਿਨਵੰਤ ਨਾਨਕ ਸਦਾ ਸਿਮਰੀ, ਸਰਬ ਦੁਖ ਭੈ ਭੰਜਨੋ। ਆਪ ਲੀਏ ਲੜ ਲਾਏ, ਕਿਰਪਾ ਧਾਰੀਆ ਜੀਉ। ਮੋਹ ਨਿਰਗੁਣ ਨੀਚ ਅਨਾਥ, ਪ੍ਰਭ ਅਗਮ ਅਪਾਰੀਆ ਜੀਉ। ਦਇਆਲ ਸਦਾ ਕਿਰਪਾਲ ਸੁਆਮੀ।
ਕਿਰਪਾਲ, ਕਿਰਪ ਰਾਰੇ ਨੂੰ ਲਾ ਕੇ ਸਿਹਾਰੀ ਬੋਲਣਾ।
ਕਿਰਪਾਲ ਸੁਆਮੀ। ਨੀਚ ਥਾਪਣ ਹਾਰਿਆ, ਜੀ ਅਜੰਤ ਸਭ ਵਾਸ ਤੇਰਾ।
ਹਾਂਜੀ, ਏਜੰਤ ਸਭ ਵਸ ਤੇਰੈ।
ਸਗਲ ਤੇਰੀ ਸਾਰਿਆ। ਆਪ ਕਰਤਾ ਆਪ ਭੁਗਤਾ, ਆਪ ਸਗਲ ਵਿਚਾਰੀਆ। ਬਿਨਵੰਤ ਨਾਨਕ ਗੁਣ ਗਾਏ ਜੀਵਾ, ਹਰ ਜਪ ਜਪਾਉ ਬਨਵਾਰੀਆ। ਤੇਰਾ ਦਰਸ ਅਪਾਰ, ਨਾਮ ਅਮੋਲਈ ਜੀਉ। ਨਿਤ ਜਪਹਿ ਤੇਰੇ ਦਾਸ, ਪੁਰਖ ਅਤੋਲਈ ਜੀਉ। ਸੰਤ ਰਸਨ ਵੂਠਾ ਆਪ ਤੂਠਾ, ਹਰ ਰਸਹਿ ਸੇਈ ਮਾਤਿਆ। ਗੁਰ ਚਰਨ ਲਾਗੇ ਮਹਾ ਭਾਗੇ, ਸਦਾ ਅਨਦਿਨ ਜਾਗਿਆ। ਸਦ ਸਦਾ ਸਿਮਰਤਬਿ ਸੁਆਮੀ।
ਹਾਂਜੀ, ਸਾਧ ਸਦਾ, ਸਾਧ ਪੋਲਾ ਹੀ ਬੋਲਣਾ, ਸੱਦ ਨਹੀਂ ਕਹਿਣਾ। ਸਾਧ ਸਦਾ ਸਿਮਰਤਬ੍ਯ ਸੁਆਮੀ, ਇਸ ਨੂੰ ਸਿਮਰਤਬ੍ਯ ਉਚਾਰਨ ਕਰਨਾ ਹੈ।
ਸਾਸ ਸਾਸ ਗੁਣ ਬੋਲਈ। ਬਿਨਵੰਤ ਨਾਨਕ ਧੂਰ ਸਾਧੂ ਨਾਮ ਪ੍ਰਭੂ ਅਮੋਲਈ।
ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨ ਜਾਨਾ। ਸੇਖ ਨਾਗ ਪਦ ਤੇ ਵਿਸਰਾਮ ਲਾਉਣਾ ਹੈ। ਸੰਤ ਸੰਗਤ RAM ਹਿਰਦੈ ਬਸਾਈ, ਇਹ ਸਤ ਸੰਗਤ ਨਹੀਂ ਕਹਿਣਾ, ਸੰਤ ਸੰਗਤ RAM ਹਿਰਦੈ ਬਸਾਈ। ਰਹਾਉ। ਹਨੂਮਾਨ ਸਰ ਗਰੁੜ ਸਮਾਨਾ, ਇਹ ਵੀ ਹਨੂਮਾਨ ਸਰ ਇੱਥੇ ਵਿਸਰਾਮ ਲਾਉਣਾ ਹੈ, ਗਰੁੜ ਸਮਾਨਾ। ਸੁਰਪਤ ਨਰਪਤ ਨਹੀਂ ਗੁਣ ਜਾਨਾ, ਚਾਰ ਵੇਦ ਅਰ ਸਿਮ੍ਰਿਤ ਪੁਰਾਨਾ। ਕਮਲਾ ਪਤ ਕਵਲਾ ਨਹੀਂ ਜਾਨਾ। ਕਹਿ ਕਬੀਰ ਸੋ ਭਰਮੈ ਨਾਹੀ, ਪਗ ਲਗ RAM ਰਹੈ ਸਰਣਾਹੀ। ਪਗ ਲਗ RAM, ਇੱਥੇ ਵਿਸਰਾਮ ਲਾਉਣਾ, ਰਹੈ ਸਰਣਾਹੀ।
ਦਿਨ ਤੇ ਪਹਿਰ, ਪਹਿਰ ਤੇ ਘਰੀਆਂ, ਆਵ ਘਟੈ ਤਨ ਛੀਜੈ।
ਆਵ ਘਟੈ ਤਨ ਛੀਜੈ।
ਕਾਲ ਇਹ ਕਾਲ ਅਹੇਰੀ ਫਿਰੈ ਬਦਕ ਜਿਉ।
ਘਟੈ ਕਾਲ ਅਹੇਰੀ ਫਿਰੈ ਬੱਧਿਕ ਜਿਉ।
ਕਾਲ ਕਾਲ ਅਹੇਰੀ ਫਿਰੈ ਬਦਿਕ ਜਿਉ।
ਬੱਧਿਕ ਬੋਲਣਾ ਇਸ ਕਸ ਕੇ।
ਕਾਲ ਅਹੇਰੀ ਫਿਰੈ ਬਦਿਕ ਜਿਉ। ਕਹੋ ਕਵਣ ਬਿਧ ਕੀਜੈ, ਸੋ ਦਿਨ ਆਵਣ ਲਾਗਾ।
ਸੋ ਦਿਨ ਆਵਨ ਲਾਗਾ।
ਸੋ ਦਿਨ ਆਵਣ ਲਾਗਾ। ਮਾਤ ਪਿਤਾ ਭਾਈ ਸੁਤ ਬਨਿਤਾ, ਕਹੋ ਕੋਊ ਹੈ ਕਾ ਕਾ।
ਦੀ ਪਾਠ ਧਿਆਨ ਨਾਲ ਉਚਾਰਨ ਕਰਨਾ। ਮਾਤ ਪਿਤਾ ਭਾਈ ਸੁਤ ਬਨਿਤਾ, ਇੱਥੇ ਵਿਸਰਾਮ। ਕਹੋ, ਇੱਥੇ ਯਮਕ ਲਾ ਦੇਣੀ ਹੈ। ਕਹੋ ਕੋ ਹੈ ਕਾ ਕਾ, ਇਹ ਕਾਕਾ ਪਾਠ ਨਹੀਂ ਕਰਨਾ, ਨਾ ਵੱਖਰਾ ਕਹਿਣਾ ਕਾ ਕਾ, ਯਾਨੀ ਲਮਕਾ ਕੇ ਜੇ ਬੋਲਣਾ ਹੈ ਸੰਬੰਧ ਕਾ ਕਾ।
ਮਾਤ ਪਿਤਾ ਭਾਈ ਸੁਤ ਬਨਿਤਾ, ਕਹੋ ਕੋਊ ਹੈ ਕਾ ਕਾ। ਰਹਾਉ। ਜਬ ਲਗ ਜੋਤ ਕਾਇਆ ਮਹਿ ਵਰਤੈ, ਆਪਾ ਪਸੂ ਨ ਬੂਝੈ।
ਲਾਲਚ ਕਰੈ ਜੀਵਨ ਪਾਦ ਕਾਰਨ, ਲੋਚਨ ਕਛੂ ਨ ਸੂਝੈ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡਹੁ ਮਨ ਕੇ ਭਰਮਾ।
ਛੋਡੋ ਮਨ ਕੇ ਭਰਮਾ।
ਕੇਵਲ ਨਾਮ ਜਪਹੁ ਰੇ ਪ੍ਰਾਨੀ, ਪਰਹੁ ਏਕ ਕੀ ਸਰਨ।
ਜੋ ਜਨ ਭਾਉ ਭਗਤ ਕਛ ਜਾਣੈ, ਤਾ ਕੋ ਅਚਰਜ ਕਾਹੋ।
ਕਾਹੂ, ਇਹ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਜੋ ਜਨ ਭਾਉ ਭਗਤ ਕਛ ਜਾਣੈ, ਤਾ ਕਉ ਅਚਰਜ ਕਾਹੂ।
ਜਿਉ ਜਲ ਜਲ ਮਹਿ ਪੈਸ ਨਾ ਨਿਕਸੈ, ਤਿਉ ਢੁਰ ਮਿਲਿਓ ਜੁਲਾਹੋ।
ਜਿਉ ਜਲ ਜਲ ਮਹਿ ਪੈਸ ਨਾ ਨਿਕਸੈ।
ਕਿਉ ਜਲ।
ਜਲ ਮਹਿ ਪੈਸ, ਇੱਥੇ ਵੀ ਥੋੜੀ ਠਹਿਰਾ ਦੇ ਦੇਣਾ, ਨਾ ਨਿਕਸੈ ਇੱਥੇ ਵਿਸਰਾਮ ਹੈ। ਤਿਉ ਢੁਰ ਮਿਲਿਓ ਜੁਲਾਹੂ।
ਹਰ ਕੇ ਲੋਗਾ ਮੈਂ ਤੋ ਮਤ ਕਾ ਭੋਰਾ, ਜੋ ਤਨ ਕਾਸੀ ਤਜਹਿ ਕਬੀਰਾ, ਰਮਈਐ ਕਹਾ ਨਿਹੋਰਾ।
ਰਮਈਆ, ਇੱਥੇ ਯਮਕ ਲੱਗ ਜਣੀ ਹੈ। ਕਹਾ ਨਿਹੋਰਾ।
ਰਹਾਉ। ਕਹਿਤ ਕਬੀਰ ਸੁਨਹੁ ਰੇ ਲੋਈ, ਭਰਮ ਨ ਭੁੱਲਹੁ ਕੋਈ। ਕਿਆ ਕਾਸੀ ਕਿਆ ਊਖਰ ਮਗਹਰ, RAM ਹਿਰਦੈ ਜੋ ਹੋਈ।
ਇੰਦਰਲੋਕ ਸਿਵ ਲੋਕਹਿ ਜੈਬੋ, ਓਛੇ ਤਪ ਕਰ ਬਾਹੁਰ ਐਬੋ। ਕਿਆ ਮੰਗੋ ਕਿਛ ਥਿਰ ਨਾਹੀ, RAM ਨਾਮ ਰਖ ਮਨ ਮਾਹੀ। ਰਹਾਉ। ਸੋਭਾ ਰਾਜ ਵਿਭੈ ਵਡਿਆਈ, ਅੰਤ ਨ ਕਾਹੂ ਸੰਗ ਸਹਾਈ।
ਵਿਪੈ।
ਪੁੱਤਰ ਕਲੱਤਰ ਲక్ష్ਮੀ ਮਾਇਆ, ਇਨ ਤੇ ਕਹੋ ਕਵਨੈ ਸੁਖ ਪਾਇਆ।
ਅੰਤ ਨ।
ਇਨ ਤੇ ਕਹੋ, ਇੱਥੇ ਵਿਸਰਾਮ, ਕਵਨੈ ਸੁਖ ਪਾਇਆ। ਕਹਿਤ ਕਬੀਰ ਅਵਰ ਨਹੀਂ ਕਾਮਾ, ਹਮਰੈ ਮਨ ਧਨ RAM ਕੋ ਨਾਮਾ। ਇਹ ਮਨ ਪਦ ਤੇ ਵਿਸਰਾਮ ਲਾਉਣਾ ਹੈ। ਹਮਰੈ ਮਨ ਧਨ RAM ਕੋ ਨਾਮਾ।
RAM ਸਿਮਰ RAM ਸਿਮਰ RAM ਸਿਮਰ ਭਾਈ, RAM ਨਾਮ ਬਿਨ RAM ਨਾਮ ਸਿਮਰਨ ਬਿਨ ਬੂੜ ਤੇ ਅਧਿਕਾਈ।
ਹਾਂਜੀ, ਬੂੜ ਤੇ ਆਦਕਾਈ।
RAM ਨਾਮ ਸਿਮਰਨ ਬਿਨ ਬੂੜ ਤੇ ਅਧਿਕਾਈ। ਰਹਾਉ। ਬਨਤਾ ਸੁਤ ਦੇਹ ਗ੍ਰੇਹ ਸੰਪਤ ਸੁਖਦਾਈ।
ਹਾਂਜੀ, ਬਨਿਤਾ ਸੁਤ ਦੇਹ ਗ੍ਰੇਹ, ਇੱਥੇ ਵਿਸਰਾਮ ਹੈ। ਸੰਪਤ ਸੁਖਦਾਈ।
ਇਨ ਮੈਂ ਕਾਸ਼ਤ ਨਾਹਿ ਤੇਰੋ।
ਹਾਂਜੀ, ਏਨ ਨੰਨੇ ਦੇ ਹਲੰਤ ਲਾ ਕੇ ਉਚਾਰਨ ਕਰਨਾ। ਮੈਂ ਮੈਂ ਨਹੀਂ ਕਹਿਣਾ, ਏਨ ਮੈਂ ਕਛ ਨਾਹਿ ਤੇਰੋ।
ਕਾਲ ਅਵਧ ਆਈ।
ਅਵਧ,
ਕਾਲ ਅਵਧ ਆਈ।
ਅਵਧ ਨਹੀਂ ਕਹਿਣਾ।
ਅਜਾਮਲ ਗਾਜ ਗਨਕਾ।
ਹਾਂਜੀ, ਅਜਾਮਲ ਗਾਜ ਗਨਿਕਾ।
ਅਜਾਮਲ ਗਾਜ ਗਨਕਾ ਪਤਿਤ ਕਰਮ ਕੀਨੇ।
ਪਤਿਤ ਕਰਮ ਕੀਨੇ।
ਪਤਿਤ ਕਰਮ ਕੀਨੇ ਤੇਉ ਉਤਰ ਪਾਰ ਪਰੇ। RAM ਨਾਮ ਲੀਨੇ। ਸੂਕਰ ਕੂਕਰ ਜੋਨ ਭ੍ਰਮੇ ਤਉ ਲਾਜ ਨ ਆਈ। RAM ਨਾਮ ਛਾੜ ਅੰਮ੍ਰਿਤ ਕਾਹੇ ਬਿਖ ਖਾਈ।
RAM ਨਾਮ ਛਾੜ ਅੰਮ੍ਰਿਤ, ਇੱਥੇ ਵਿਸਰਾਮ। ਕਾਹੇ ਬਿਖ ਖਾਈ।
ਤਾਜ ਭਰਮ ਕਰਮ ਬਿਦ ਨਿਖੇਦ RAM ਨਾਮ ਲੇਹੀ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਤਾਜ ਭਰਮ ਕਰਮ, ਇੱਥੇ ਠਮਕ। ਵੇਦ ਨਿਖੇਦ, ਇੱਥੇ ਵਿਸਰਾਮ। RAM ਨਾਮ ਲੇਹੀ।
ਗੁਰ ਪ੍ਰਸਾਦ ਜਾਨ ਕਬੀਰ RAM ਕਰ ਸਨੇਹੀ।
ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ।
ਅਜਾਮਲ ਅਜਾਮਲ
ਇੱਕ
ਬਾਣੀ ਭਗਤ ਨਹੀਂ ਕਹਿਣਾ, ਬਾਣੀ ਪਦ ਤੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ। ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ।
ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਹਿਰੀ ਕਰ ਕੈ ਨੀਵ ਖੁਦਾਈ, ਊਪਰ ਮੰਡਪ ਛਾਏ। ਮਾਰ ਕੰਡੇ ਤੇ ਕੋ ਅਦਕਾਈ, ਜਿਨ ਤ੍ਰਿਣ ਧਰ ਮੂੰਡ ਬਲਾਏ। ਹਮਰੋ ਕਰਤਾ RAM Snehi, ਕਾਹੇ ਰੇ ਨਰ ਗਰਭ ਕਰਤ ਹਉ।
ਗਰਭ ਗਰਭ ਕਰਤ।
ਹਾਂਜੀ, ਗਰਭ ਬੱਬੇ ਨਾਲ ਹੀ ਬੋਲਣਾ। ਕਾਹੇ ਰੇ ਨਰ ਗਰਭ ਕਰਤ ਹਹੁ, ਹਹੁ ਉਚਾਰਨ ਕਰਨਾ, ਹਹੋ ਨਹੀਂ ਕਹਿ ਦੇਣਾ ਹੂੜਾ ਲਾ ਕੇ, ਹਹੁ।
ਗਰਭ ਬਿਨ ਸਜਾਏ ਝੂਠੀ ਦੇਹੀ ਰਹਾਉ। ਮੇਰੀ ਮੇਰੀ ਕੈਰੋ ਕਰਤੇ ਦੁਰਜੋਧਨ ਸੇ ਭਾਈ।
ਹਾਂ, ਦੁਰਯੋਧਨ ਸੇ ਭਾਈ।
12 ਜੋਜਨ ਛਤਰ ਚਲੈ ਥਾ।
ਜੋਜਨ ਕਸ ਕੇ ਨਹੀਂ ਬੋਲਣਾ। 12 ਜੋਜਨ, 12 ਜੋਜਨ ਛਤਰ ਚਲੈ ਥਾ।
ਜੋਜਨ ਜੋਜਨ। ਦੇਹੀ ਗਿਰਜ ਨਾ ਖਾਈ।
ਹਾਂਜੀ, ਮੁੱਖ ਪਾਠ ਇਸੇ ਤਰ੍ਹਾਂ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਦੇਹੀ ਇੱਥੇ ਯਮਕ ਲਾ ਦੇਣੀ ਹੈ। ਗਿਰਜ ਨਾ ਖਾਈ।
ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਧਕਾਈ। ਕਹਾ ਭਇਓ ਦਰ ਬਾਂਧੇ ਹਾਥੀ, ਖਿਨ ਮਹਿ ਭਈ ਪਰਾਈ। ਦੁਰਬਾਸਾ ਸਿਉ ਕਰਤ ਠਗੌਰੀ।
ਦੁਰਬਾਸਾ ਸਿਉ ਕਰਤ ਠਗੌਰੀ।
ਜਾਦਵ ਇਹ ਫਲ ਪਾਏ। ਕਿਰਪਾ ਕਰੀ ਜਨ ਆਪਣੇ ਊਪਰ।
ਆਪਣੇ।
ਆਪਣੇ। ਕਿਰਪਾ ਕਰੀ ਜਨ ਆਪਣੇ ਊਪਰ, ਨਾਮ ਦੇਵ ਹਰ ਗੁਣ ਗਾਏ।
ਨਾਮਦੇਵ ਹਰ ਗੁਣ ਗਾਏ।
ਸ੍ਰੀ Sehaj Paath ਸੇਵਾ, ਸ੍ਰੀ Sehaj Paath ਸੇਵਾ।